ਸਿਆਪ ਨੂੰ ਵਾਸਤੇ ਮੈਂ ਕਈ ਦਿਨਾਂ ਤੋਂ ਐਲੀਵੇਟਡ ਰੋਡ ਜਿਹੜੀ ਤਮਰਾਲਾ ਚੌਕ ਤੋਂ ਬੱਸ ਸਟੈਂਡ ਵੱਲ ਜਾਂਦੀ ਹੈ ਇਹਦੇ ਤੇ ਲੰਘ ਕੇ ਜਾਣਾ ਜੀ ਸਟਡੀ ਕਰ ਰਿਹਾ ਸੀ ਕਿ ਇਹਦੀ ਜਿਹੜੀ ਆਤਮ ਪਾਰ ਪੁਆਇੰਟ ਤੇ ਜਾ ਕੇ ਸੀ ਸਟਡੀ ਕੀਤੀ ਉਹ ਪਹਿਲਾਂ ਅਸੀਂ ਟੈਂਪਰੇਰੀ ਕੰਮ ਲੈ ਕੇ ਚ 来 ਤੇ ਮੇਰਾ ਜਿਹੜਾ ਉਹ ਜਾਂਦਾ ਬਹੁਤ ਨਿਕਲ ਰਿਹਾ ਹੈ ਜੋ ਨਾਮ ਜਿਹੜੀ ਹੈ ਜਾਮ ਦੀ ਜਿਹੜੀ ਹੈ ਪ੍ਰੋਬਲਮ ਉਹ ਖਤਮ ਹੋਉਂਦੀ ਥੀ ਜਿਸ ਦੇ ਸਬੰਧ ਵਿੱਚ ਅਸੀਂ ਨਿਊਸਪਲ ਕਾ ਪ੍ਰੋਫੈਸ਼ਨਲ ਲੁਧਿਆਣਾ ਨਾਲ ਸੰਪਰਕ ਕਰਕੇ ਉੱਥੇ ਪੱਕੇ ਜਿਹੜੇ ਹੈਗੇ ਸਟਰੀਪ ਰਿਪੋਰਟ ਤੋਂ ਮਿਲਵਾ ਰਹੇ ਹਾਂ ਸਾਡੇ ਜਿਹੜਾ ਰੋਜ਼ਾਨਾ ਸ਼ਾਮ ਨੂੰ ਵੀ ਦੇਖਦੇ ਜੀ ਕਿ ਐਲੀਵੇਟਡ ਰੋਡ ਸਮਰਾਦਾ ਚੌਕ ਤੋਂ ਲੈ ਕੇ ਅ ਬੱਸ ਸਟੈਂਡ ਵੱਲ ਜਾਂਦੇ ਆ ਤਾਂ ਜਾਮ ਪਿਆ ਰਹਿੰਦਾ ਕਿ ਉਹ ਖਤਮ ਹੋ ਨਹੀਂ ਰਿਹਾ ਤੇ ਅੱਜ ਇੱਕੋ ਜਿਹੀ ਛੋਟੀ ਹੋਰ ਰੇਲਿੰਗ ਕਰਵਾਉਣ ਵਾਸਤੇ ਅੱਜ ਲਾਈਨ ਹੋ ਰਿਹਾ ਉਹ ਦੇਖ ਰਹੇ ਹੋ ਮੈਂ ਕੈਮਰਾਮੈਨ ਜਿਹਨੂੰ ਰੈਂਟ 'ਤੇ ਕਰੂੰਗਾ ਇਹ ਥੰਮੇ ਤੇ ਲੱਗੇ ਹੋਏ ਬੋਰਡ ਨੂੰ ਦਿਖਾਇਆ ਜਾਵੇ। ਤੁਸੀਂ ਦੇਖ ਰਹੇ ਹੋ ਕਿ ਇਹ ਅੱਜ ਅਸੀਂ ਬੋਰਡ ਇੱਥੇ ਲਗਾਏ ਨੇ ਜਿਨ੍ਹਾਂ ਬੋਟਾ ਇਸ ਤਰੀਕੇ ਲਿਖਿਆ ਹੋਇਆ ਕਰਨਾ ਕਿ ਇਹ ਬੋਟਾ ਤੇ ਨੇ ਕਿ ਇਹਨੂੰ ਡਰਾਈਵਰ ਵਾਹਨ ਦਾ ਡਰਾਈਵਰ ਭਰਾ ਜੇ ਇਹਨੂੰ ਫੋਲੋ ਕਰੂਗਾ ਆ ਮੈਂ ਗਰੰਟੀ ਦਿੰਦਾ ਆ ਇਹ ਐਲੀਵੇਟਡ ਰੋਡ ਤੇ ਜਾਮ ਲੱਗ ਹੀ ਨਹੀਂ ਸਕਦਾ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਮੈਂ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਪਹਾਂ ਤੇ ਮਾਲਕਾਂ ਨੇ ਜਿਨ੍ਹਾਂ ਚਾਲਕਾਂ ਨੇ ਬਸਟੈਂਡ ਵੱਲੋਂ ਸਿੱਧਾ ਜਾਣਾ ਹੈ ਉਹ ਸੱਜੀ ਲੇਨ ਵਿੱਚ ਹੀ ਰਹਿਣ ਔਰ ਜਿਹੜੀ ਵੀ ਗੱਡੀ ਹੈ ਭਾਵੇਂ ਕਾਰ ਬੱਸ ਟਰੱਕ ਜੋ ਵੀ ਹੈ ਉਹ ਸੱਜੀ ਲੇਨ ਵਿੱਚ ਰਹਿਣ ਅਗੇ ਜਿਨ੍ਹਾਂ ਚਾਲਕਾਂ ਨੇ ਆਦਮਪਾਰਕ ਤੋਂ ਉਕਰੀ ਰੋਡ ਵੱਲ ਨੂੰ ਜਾਣਾ ਹੈ ਉਹ ਜਿਹੜੇ ਚਾਲਕ ਹੈ ਉਹ ਆਪਣੀਆਂ ਗੱਡੀਆਂ ਜਿਹੜੀਆਂ ਖੱਪੀ ਰੇਨ ਵਿੱਚ ਰੱਖਣ ਮੈਂ ਫੇਰ ਦੁਬਾਰਾ ਬੇਨਤੀ ਕਰੂੰਗਾ ਕਿ ਇਹ ਜਿਹੜਾ ਬੋਰਡ ਹੈ ਇਹਨੂੰ ਦੁਬਾਰਾ ਦਿਖਾਇਆ ਜਾਵੇ ਇਹ ਬੋਰਡ ਤੇ ਨਹੀਂ ਲਿਖਿਆ ਕਿ ਠੱਕੇ ਜਾਣ ਵਾਲੇ ਵਾਹਨ ਖੱਪੀ ਰੇਨ ਵਿੱਚ ਚੱਲਣਗੇ ਕਿ ਠੱਕੇ ਜਾਣ ਵਾਲੇ ਵਾਹਨ ਖੱਪੀ ਰੇਨ ਵਿੱਚ ਚੱਲਣ ਦੀ ਜੇਕਰ ਇਹ ਸਭ ਚੀਜ਼ ਨੂੰ ਫੋਲੋ ਕੀਤਾ ਜਾਊਗਾ ਤਾਂ ਨਾ ਤਾਂ ਕੋਈ ਜਾਮ ਲੱਗੇਗਾ ਤੇ ਨਾ ਹੀ ਇਸ ਪੁਆਇੰਟ ਤੇ ਕੋਈ ਹਾਦਸਾ ਹੋ ਜੇ। ਅੱਗੇ ਲੇਨ ਜਦ ਬਦਲਦਾ ਵਿਅਕਤੀ ਲੇਨ ਬਦਲਣ ਨਾਲ ਜਿਹੜੀਆਂ ਆ ਗੱਡੀਆਂ ਆਪਸ ਚ ਟਕਰਾ ਜਾਂਦੀਆਂ। ਉੱਥੇ ਫਿਰ ਜਿੱਥੇ ਗੱਡੀਆਂ ਦਾ ਨਖ਼ਰਾਨ ਹੁੰਦਾ ਤੇ ਉੱਥੇ ਜਿਹੜੇ ਚਾਲਕ ਹੈ ਉਹ ਆਪਸ ਵੀ ਜਿਹੜਾ ਨਾਈ ਝਗੜਾ ਕਰਕੇ ਉੱਥੇ ਹੋਰ ਹੀ ਤਰਾਮੀ ਫਿਤੀ ਬਣਾ ਰੱਖਦੇ ਆ। ਹੋ ਦੋਸਤੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਇਹ ਸਪੋਰਟ ਤੇ ਲਿਖੀ ਜਿਹੜੀ ਗੱਲ ਹੈ ਇਹਦੇ ਤੇ ਅਮਲ ਕਰੀਏ। ਤੇ ਆਓ ਆਪਾਂ ਰਲ ਮਿਲ ਕੇ ਆਪਣੇ ਲੁਧਿਆਣਾ ਸ਼ਹਿਰ ਨੂੰ ਜਾਮ ਫਰੀ ਅਤੇ ਐਕਸੀਡੈਂਟ ਫਰੀ ਸ਼ਹਿਰ ਬਨਾਈਏ। ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ। ਮੈਂ ਵੀ ਕਹਿੰਦਾ ਕਿ ਜੇ ਨੂੰ ਆਈ ਚੜਾਈ ਕਿਛੋਟਾ ਜਾਇਆ ਤਾ ਨਾ ਸ਼ਹਿਰ ਦੀ ਆਵਾਜਾਹੀ ਸਚਾਰੂ ਦਾ ਬਿਨਾਂ ਸਲਾਮ ਦਾ ਹੈ। ਸਿੰਘ ਇਹ ਜਤਨ ਤੇ ਟ੍ਰੈਫਿਕ ਪੁਲਿਸ ਨੂੰ ਵੀ ਅਨੰਦਾ ਸਾਥ ਆਉਗੇ ਅਤੇ ਮੰਗ ਕਮਿਸ਼ਨਰ ਸਾਹਿਬ ਨੇ ਜੋ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਠੀਕ ਕਰਨ ਦਾ ਵੀੜਾ ਜੋ ਪਿਆ ਹੋਇਆ ਉਹਦੇ ਵਿੱਚ ਤੁਸੀਂ ਆਪੋ ਆਪਣਾ ਯੋਗਦਾਨ ਪਾਉਗੇ ਅੰਤ ਵਿੱਚ ਮੈਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਜਿੱਥੇ ਜਾਣ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਸੱਜੀ ਲੇਨ ਵਿੱਚ ਰਹੇ ਤੇ ਜਿਹੜੀ ਡੁਗਰੀ ਰੋਡ ਨੂੰ ਕਰਨਗਾਲ ਕਰਨ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਖੱਬੀ ਲੇਨ ਵਿੱਚ ਰਹੇ ਤੇ ਲੇਨ ਜਦ ਆਪਕੋ ਆਪਣੀ ਲੇਨ ਕਰਾ ਕੇ ਤਾਂ ਨਾ ਤੁਮ ਇੱਕ ਦੂਜੇ ਦੀ ਲੇਨ ਕੱਟਨੀ ਪੈਗੀ ਤੇ ਆਰਾਮ ਨਾਲ ਤੁਸੀਂ ਆਪਣੇ ਡੈਕ੍ਰੀਸ਼ਨ ਦੇ ਉੱਤੇ ਤੇ ਮੈਂ ਇਹ ਵੀ ਜ਼ਾਦਾ ਕਰਦਾ ਐ ਕਿ ਤੁਸੀਂ ਆਪਣੇ ਘਰੇ ਅੱਤਾ ਕਰਤਾ ਪਹਿਲਾਂ ਬੋਕਰ ਦਿਓ ਸਿਰਫ ਥੋੜੀ ਜੀ ਤੁਹਾਨੂੰ ਬੇਨਤੀ ਐ ਇਹ ਜਿਵੇਂ ਅਸੀਂ ਤੁਹਾਨੂੰ ਬੇਨਤੀ ਕੀਤੀ ਐ ਤੁਸੀਂ ਸਾਡੀ ਗੇਮ ਜਿੱਤੇ ਪੂਰੇ ਉੱਤੇ ਆਓ ਰਾਂ ਮਿਲ ਕੇ ਅੰਮ੍ਰਿਤਸਰ ਨੂੰ ਜਾਮੋ ਅਤੇ ਐਕਸਟੈਂਡ ਰੋਡ ਸ਼ਹਿਰ ਬਣਾਣ ਆਪੋ ਆਪਣਾ ਯੋਗਦਾਨ ਪਾਓ ਧੰਨਵਾਦ ਜੈ ਹਿੰਦ